ਦਾ ਵਧਿਆ ਹੈਗਾ। ਔਰ ਸੱਚ ਇਹ ਵੀ ਹੈਗਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਸਾਡਾ ਕੇਡਰ ਸੀਗਾ ਅ, ਪਹਿਲਾਂ ਜਦੋਂ ਸ਼ੀਲਾ ਦੀਕਸ਼ਿਤ ਦੀ ਸਰਕਾਰ ਹੁੰਦੀ ਸੀ, ਉਸ ਸਮੇਂ ਉਹ ਜਿਹੜਾ ਕੈਡਰ ਟਰਾਂਸਫਰ ਹੋਇਆ ਟੂ ਆਮ ਆਦਮੀ ਪਾਰਟੀ। ਜਿਹੜਾ ਅਸਲੀਅਤ ਦੇ ਵਿੱਚ ਉਹਨਾਂ ਦਾ ਵੋਟਰ ਹੈ, ਉਹੀ ਸਾਡਾ ਵੋਟਰ ਸੀਗਾ ਤਕਰੀਬਨ, ਗੀ- ਗਰੀਬ, below poverty line, middle class, ਉਹ ਕਿਤੇ ਨਾ ਕਿਤੇ ਸਾਥੋਂ ਸ਼ਿਫਟ ਹੋ ਗਿਆ। ਸੋ ਉਹ ਆਮ ਆਦਮੀ ਪਾਰਟੀ ਨੂੰ ਪੈਂਦਾ ਰਿਹਾ। ਇਸ ਕਰਕੇ ਅਸੀਂ ਉੱਥੇ ਕੋਈ ਬਹੁਤ ਹੀ ਵਧੀਆ ਜਿਹੜਾ ਹੈਗਾ ਅ, ਲੜਾਈ ਨਹੀਂ ਦੇ ਸਕਦੇ ਹਮੇਸ਼ਾ ਹੀ। ਇਸ ਵਾਰੀ ਉਹਨਾਂ ਦੇ ਉਹ ਹਾਰੇ ਨੇ, ਬੁਰੀ ਤਰ੍ਹਾਂ ਹਾਰੇ ਨੇ। ਮੈਨੂੰ ਲੱਗਦਾ ਕਿ ਜਿਹੜਾ ਆਉਣ ਵਾਲਾ ਸਮੇਂ ਹੋਏਗਾ ਅ, ਉਹ ਕਾਂਗਰਸ ਲਈ ਬਿਹਤਰੀਨ ਹੋਏਗਾ, ਕਿਉਂਕਿ ਅ, ਕਿਤੇ ਨਾ ਕਿਤੇ ਮਿਡਲ ਕਲਾਸ ਇਹ ਤਾਂ ਸਮਝਦਾ ਹੈ ਕਿ ਜਾਂ ਪੂਅਰ ਕਲਾਸ ਇਹ ਸਮਝਦਾ ਕਿ ਵਿਚਾਰਾ ਗਰੀਬ ਬੰਦਾ, ਕਿ ਕਾਂਗਰਸ ਪਾਰਟੀ ਸਾਡੇ ਬਾਰੇ ਸੋਚਦੀ ਹੈ। ਲੇਕਿਨ ਸਾਨੂੰ ਵੋਟ ਪਰਸੈਂਟ ਸਾਡਾ ਹੋਰ ਵੀ ਵੱਧ ਸਕਦਾ ਸੀ, ਲੇਕਿਨ ਜਦੋਂ ਜਨਤਾ ਨੂੰ ਇਹ ਨਾ ਲੱਗਦਾ ਹੋਵੇ ਵੀ ਕਾਂਗਰਸ ਪਾਰਟੀ ਸਰਕਾਰ ਬਣਾ ਸਕਦੀ ਹੈ ਜਾਂ ਕਾਂਗਰਸ ਪਾਰਟੀ ਸੱਤਾ ਸਰਕਾਰ ਚ ਆ ਸਕਦੀ ਹੈ, ਸੋ ਫਿਰ ਜਿਹੜਾ ਵੋਟ ਹੈ ਨਾ, ਬਹੁਤ ਸਾਰਾ ਟਰਾਂਸਫਰ ਹੋ ਜਾਂਦਾ ਹੈ ਮਿਨੋਰਿਟੀਜ਼ ਦਾ, ਹੋਰ ਲੋਕਾਂ ਦਾ, ਆਮ ਲੋਕਾਂ ਦਾ। ਅਮ, ਉਹਨਾਂ ਨੂੰ ਇਹ ਲੱਗਦਾ ਕਿ ਇਹ ਤਾਂ ਜਿੱਤਣੇ ਨਹੀਂਗੇ, ਚਲੋ ਇਹਨਾਂ ਨੂੰ ਪਾ ਦਿਓ। ਸੋ ਇਸ ਕਰਕੇ ਮੇਰਾ ਖਿਆਲ ਸਾਡਾ ਕੋਈ ਵਧੀਆ ਪ੍ਰਦਰਸ਼ਨ ਨਹੀਂ ਰਿਹਾ। ਬੇਸ਼ੱਕ ਵੋਟ ਪਰਸੈਂਟੇਜ ਵਧਿਆ ਹੈ, ਲੜਾਈ ਸਾਡੇ ਲੋਕਾਂ ਨੇ ਬਖੂਬੀ ਦੇ ਨਾਲ ਦਿੱਤੀ ਹੈ, ਚੰਗੇ ਅਸੀਂ ਇਸ ਵਾਰੀ ਉਮੀਦਵਾਰ ਦਿੱਤੇ ਹੈ, ਕਾਂਗਰਸ ਪਾਰਟੀ ਲੜਦੀ ਦਿਖਾਈ ਦਿੱਤੀ ਹੈ। ਸੋ ਮੈਨੂੰ ਲੱਗਦਾ ਕੋਈ ਗੱਲ ਨਹੀਂ, ਸਲੋਲੀ ਸਲੋਲੀ ਛੱਬੀ ਸਾਲਾਂ ਬਾਅਦ ਬੀਜੇਪੀ ਦੀ ਵਾਰੀ ਆਈ ਹੈ, ਆਫਟਰ ਛੱਬੀ ਇਅਰਸ, ਤੇ ਸਾਨੂੰ ਸੱਤਾ ਤੋਂ ਬਾਹਰ ਹੋਇਆਂ ਨੂੰ ਕੇਵਲ ਬਾਰਾਂ ਸਾਲ ਹੋਏ। ਕੋਈ ਗੱਲ ਨਹੀਂ, ਬਾਬਾ ਜੀ ਕਿਰਪਾ ਕਰਨਗੇ, ਅਗਲੀ ਵਾਰੀ ਅਸੀਂ ਹੋਰ ਜਿੱਥੇ ਸਾ-